ਇੱਕ ਗੀਤ ਹੈ ਕਿ ਧਰਮ ਦੇ ਨਾਂ ਤੇ ਜਿੰਨਾ ਮਰਜ਼ੀ ਲੁੱਟ ਲਾ ਲੋਕਾਂ ਨੂੰ, ਪਰ ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਧ ਪਖੰਡੀ ਦਾ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜੋ ਆਪਣਾ ਦੇਸ਼ ਹੈ, ਇਸ ਵਿੱਚ ਬਹੁਤ ਜ਼ਿਆਦਾ ਧਾਰਮਿਕ ਲੋਕ ਰਹਿੰਦੇ ਨੇ, ਜਿਨ੍ਹਾਂ ਦੀ ਧਰਮ ਵਿੱਚ ਬੜੀ ਆਸਥਾ ਗੀ। ਪਰ ਇਸ ਗੱਲ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਧਰਮ ਦੇ ਨਾਂ ਤੇ ਲੋਕਾਂ ਨੂੰ ਮੂਰਖ ਬਣਾਉਣ ਵਾਲੇ, ਲੋਕਾਂ ਨੂੰ ਲੁੱਟਣ ਵਾਲੇ ਵੀ ਇੱਥੇ ਘੱਟ ਨਹੀਂ, ਕਿਉਂਕਿ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਕੋਈ ਨਾ ਕੋਈ ਬਾਬਾ ਇਹੋ ਜਿਹਾ ਨਿਕਲਦਾ ਜਿਸ ਉੱਪਰ ਦੋਸ਼ ਲੱਗਦੇ ਨੇ ਲੋਕਾਂ ਨਾਲ ਠੱਗੀ ਮਾਰਨ ਦੇ ਜਾਂ ਔਰਤਾਂ ਦਾ ਸ਼ੋਸ਼ਣ ਕਰਨ ਦੇ। ਅੱਜ ਦੀ ਜੋ ਮੈਂ ਤੁਹਾਨੂੰ ਘਟਨਾ ਸੁਣਾ ਰਿਹਾ, ਇਹ ਵੀ ਦੈਨਿਕ ਭਾਸਕਰ ਦੀ ਖਬਰ ਹੈ। ਇਸ ਵਿੱਚ ਵੀ ਇੱਕ ਬਾਬੇ ਨੇ ਔਰਤਾਂ ਦਾ ਸ਼ੋਸ਼ਣ ਕੀਤਾ ਤੇ ਆਖਰ ਉਸ ਉੱਪਰ ਕੇਸ ਦਰਜ ਹੁੰਦਾ ਤੇ ਕੇਸ ਦਰਜ ਹੋਣ ਤੋਂ ਬਾਅਦ ਉਸ ਨੂੰ ਅਦਾਲਤ ਵੱਲੋਂ 10 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਮੋਗਾ, ਚਰਨ ਘਾਟ ਠਾਠ, ਇੱਥੋਂ ਦਾ ਪ੍ਰਮੁੱਖ ਬਾਬਾ ਬਲਜਿੰਦਰ ਸਿੰਘ, ਜੋ ਕਿ ਆਪਣੇ ਘਰੋਂ 2001 ਦੇ ਵਿੱਚ ਨਿਕਲਿਆ ਸੀ ਤੇ ਉਸ ਤੋਂ ਬਾਅਦ ਇਹ ਇਸ ਚਰਨ ਘਾਟ ਠਾਠ ਦੇ ਵਿੱਚ ਆ ਜਾਂਦਾ ਹੈ। ਇਹ ਜੋ ਸੀ, ਇਹ ਠਾਠ ਜਗਰਾਉਂ ਦੀ ਨਹਿਰ ਅਖਾੜਾ ਦੇ ਉੱਤੇ ਬਣੀ ਹੋਈ ਸੀ। ਇੱਥੇ ਆ ਜਾਂਦਾ, ਇੱਥੇ ਰਹਿੰਦਾ ਗਾ ਤੇ ਹੌਲੀ ਹੌਲੀ ਇਹ ਇੱਥੇ ਲੋਕਾਂ ਨੂੰ ਪ੍ਰਵਚਨ ਦੇਣ ਲੱਗ ਜਾਂਦਾ ਹੈ। ਹੁਣ ਸਮਾਂ ਲੰਘਦਾ, 2007 ਦੇ ਵਿੱਚ ਇਹ ਬਾਬਾ ਜਰਮਨੀ ਚਲਿਆ ਜਾਂਦਾ ਹੈ। ਜਰਮਨੀ ਜਾ ਕੇ ਇਹ ਉੱਥੇ ਇੱਕ ਜਰਮਨ ਦੀ ਕੁੜੀ ਦੇ ਨਾਲ ਵਿਆਹ ਕਰਵਾ ਲੈਂਦਾ ਹੈ ਤੇ ਉਸ ਕੁੜੀ ਨੂੰ ਇਹ ਇੱਥੇ ਲਿਆਉਂਦਾ ਹੈ, ਆਪਣੇ ਕੋਲ ਰੱਖਦਾ ਹੈ, ਪਰ ਥੋੜਾ ਸਮਾਂ ਹੀ ਉਹ ਕੁੜੀ ਇੱਥੇ ਰਹਿੰਦੀ ਹੈ, ਉਸ ਤੋਂ ਬਾਅਦ ਉਹ ਇੱਥੋਂ ਚਲੀ ਜਾਂਦੀ ਹੈ। ਸਮਾਂ ਲੰਘਦਾ ਰਹਿੰਦਾ ਹੈ। 2024 ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਵੱਲੋਂ ਇਸ ਡੇਰੇ ਦੇ ਵਿੱਚ ਕਿਹਾ ਜਾਂਦਾ ਹੈ ਕਿ ਗਲਤ ਹੋ ਰਿਹਾ, ਔਰਤਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਇਸ ਡੇਰੇ ਦੇ ਵਿੱਚ ਵੀ ਅੰਮ੍ਰਿਤਪਾਲ ਮਹਿਰੋਂ ਆਉਂਦਾ ਤੇ ਇਸ ਡੇਰੇ ਦੇ ਵਿੱਚ ਆਪੱਤੀਜਨਕ ਸਮਾਨ ਮਿਲਦਾ, ਜੋ ਕਿ ਉਹ ਲੋਕਾਂ ਦੇ ਸਾਹਮਣੇ ਰੱਖਦਾ ਤੇ ਕਾਨੂੰਨ ਨੂੰ ਇਹ ਕਹਿੰਦਾ ਕਿ ਇੱਥੇ ਗਲਤ ਹੋ ਰਿਹਾ, ਇਸ ਡੇਰੇ ਦੀ ਤਫਤੀਸ਼ ਹੋਣੀ ਚਾਹੀਦੀ ਹੈ, ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਕਈ ਵੀਡੀਓ ਵੀ ਇਸ ਡੇਰੇ ਦੀਆਂ ਵਾਇਰਲ ਹੁੰਦੀਆਂ ਨੇ ਤੇ ਜਦੋਂ ਵੀਡੀਓ ਵਾਇਰਲ ਹੁੰਦੀਆਂ ਨੇ ਤਾਂ ਥਾਣਾ ਸਿਟੀ ਦੇ ਵਿੱਚ ਬਾਬਾ ਬਲਜਿੰਦਰ ਸਿੰਘ ਦੇ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਥਾਣਾ ਮਹਿਣਾ ਦੇ ਵਿੱਚ ਇੱਕ ਔਰਤ ਬਾਬਾ ਬਲਜਿੰਦਰ ਦੇ ਵਿਰੁੱਧ ਕੇਸ ਦਰਜ ਕਰਦੀ ਹੈ, FIR ਲਿਖਾਉਂਦੀ ਹੈ ਕਿ ਇਸ ਬੰਦੇ ਨੇ ਮੇਰਾ ਰੇਪ ਕੀਤਾ, ਮੇਰਾ ਸਰੀਰਕ ਸ਼ੋਸ਼ਣ ਕੀਤਾ। ਉਸ ਨੇ ਦੱਸਿਆ ਕਿ ਜੋ ਬਲਜਿੰਦਰ ਬਾਬਾ, ਇਹ ਉਸ ਨੂੰ ਇੱਕ ਵਾਰ ਮੋਗੇ ਦੇ ਇੱਕ ਹੋਟਲ ਦੇ ਵਿੱਚ ਲੈ ਜਾਂਦਾ ਹੈ, ਉੱਥੇ ਲਿਜਾ ਕੇ ਇਸ ਨਾਲ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਉਹ ਨਾ ਕਰਦੀ ਹੈ ਤਾਂ ਇਹ ਉਸ ਨੂੰ ਕਹਿੰਦਾ ਹੈ ਕਿ ਆਪਾਂ ਇਕੱਠੇ ਰਹਾਂਗੇ, ਤੂੰ ਮੇਰੇ ਨਾਲ ਰਿਲੇਸ਼ਨ 'ਚ ਰਹਿ, ਆਪਾਂ ਵਿਆਹ ਕਰਵਾਵਾਂਗੇ। ਉਸ ਤੋਂ ਬਾਅਦ ਇਹ ਔਰਤ ਉਸ ਦੇ ਨਾਲ ਸੰਬੰਧ ਬਣਾਉਂਦੀ ਹੈ, ਇਹ ਉਸ ਦਾ ਰੇਪ ਕਰਦਾ ਹੈ ਤੇ ਉਸ ਨੇ ਇਹ ਵੀ ਦੱਸਿਆ ਕਿ ਡੇਰੇ ਦੇ ਵਿੱਚ ਵੀ ਫੇਰ ਉਸ ਦੇ ਨਾਲ ਰੇਪ ਕੀਤਾ ਜਾਂਦਾ ਰਿਹਾ, ਸਿਰਫ ਇਸ ਗੱਲ ਤੇ ਕਿ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ, ਵਿਆਹ ਦਾ ਝਾਂਸਾ ਦੇ ਕੇ। ਫਿਰ ਉਸ ਤੋਂ ਬਾਅਦ ਉਸ ਔਰਤ ਨੂੰ ਲੱਗਿਆ ਕਿ ਇਹ ਬਾਬਾ ਤਾਂ ਹੋਰ ਕੁੜੀਆਂ ਉੱਤੇ ਵੀ ਮਾੜੀ ਨਿਗਾਹ ਰੱਖਦਾ ਹੈ, ਹੋਰ ਕੁੜੀਆਂ ਨਾਲ ਵੀ ਸੰਬੰਧ ਬਣਾਉਣ ਨੂੰ ਫਿਰਦਾ ਹੈ। ਤੇ ਹੁਣ ਉਸ ਨੇ ਕਿਹਾ ਕਿ ਦੋ ਕੁੜੀਆਂ ਡੇਰੇ ਦੇ ਵਿੱਚ ਹੋਰ ਆਉਂਦੀਆਂ ਸੀ, ਉਹਨਾਂ ਉੱਪਰ ਵੀ ਬਾਬੇ ਨੇ ਜਦੋਂ ਮਾੜੀ ਨਿਗਾਹ ਰੱਖੀ ਤਾਂ ਇਹ ਔਰਤ ਨੇ ਬਾਬੇ ਨੂੰ ਕਿਹਾ ਕਿ ਤੂੰ ਇਹ ਕੀ ਕਰ ਰਿਹਾ, ਤੂੰ ਉਹਨਾਂ ਉੱਪਰ ਗਲਤ ਨਿਗਾਹ ਰੱਖ ਰਿਹਾ, ਨਾਲੇ ਤੂੰ ਮੇਰੇ ਨਾਲ ਸੰਬੰਧ ਬਣਾ ਰਿਹਾ, ਨਾਲੇ ਤੂੰ ਕਹਿ ਰਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ। ਇਸ ਗੱਲ ਤੋਂ ਉਹ ਔਰਤ ਦੀ ਇਸ ਬਾਬੇ ਦੇ ਨਾਲ ਲੜਾਈ ਹੁੰਦੀ ਹੈ। ਫਿਰ ਬਾਬਾ ਇਸ ਦੀ ਕੁੱਟਮਾਰ ਕਰਦਾ, ਇਸ ਨੂੰ ਡਰਾਉਂਦਾ, ਇਸ ਨੂੰ ਧਮਕੀਆਂ ਦਿੰਦਾ ਕਿ ਮੈਂ ਤੈਨੂੰ ਜਾਨੋਂ ਮਾਰ ਦੇਵਾਂਗਾ। ਪਰ ਜਦੋਂ ਬਾਬੇ ਦੀ ਪੋਲ ਖੁੱਲਦੀ ਹੈ, ਲੋਕਾਂ ਸਾਹਮਣੇ ਵੀਡੀਓ ਆਉਂਦੀਆਂ ਨੇ, ਤਾਂ ਇਹ ਔਰਤ ਜੋ ਹੁੰਦੀ ਹੈ, ਇਹ ਔਰਤ FIR ਦਰਜ ਕਰਵਾਉਂਦੀ ਹੈ, ਬਾਬੇ ਉੱਤੇ ਕੇਸ ਚੱਲਦਾ। ਤਾਂ ਬਾਬੇ ਨੂੰ ਜੋ ਦੈਨਿਕ ਭਾਸਕਰ ਦੀ ਖਬਰ ਹੈ ਕਿ ਮੋਗਾ ਦੀ ਡਿਸਟ੍ਰਿਕਟ ਕੋਰਟ ਵੱਲੋਂ 10 ਸਾਲ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਰੇਪ ਦੇ ਮਾਮਲੇ ਦੇ ਵਿੱਚ। ਦੱਸਿਆ ਜਾਂਦਾ ਕਿ 22 ਸਾਲ ਦੀ ਉਮਰ ਦੇ ਵਿੱਚ ਹੀ ਇਹ ਬਾਬਾ ਇਸ ਡੇਰੇ ਦਾ ਮੁਖੀ ਬਣ ਗਿਆ ਸੀ। 2021 ਦੇ ਵਿੱਚ ਸਤਕਾਰ ਕਮੇਟੀ ਵੱਲੋਂ ਬਾਬੇ ਦੇ ਉੱਤੇ ਬੇਅਦਬੀ ਦੇ ਦੋਸ਼ ਵੀ ਲਗਾਏ ਗਏ ਸੀ ਤੇ ਇਹ ਬਾਬਾ ਪ੍ਰਵਚਨ ਦਿੰਦਾ ਸੀ ਤੇ ਕਹਿੰਦਾ ਸੀ ਕਿ ਮੈਂ ਕੈਂਸਰ ਦਾ ਇਲਾਜ ਵੀ ਕਰ ਦਿੰਦਾ, ਯਾਨੀ ਲੋਕਾਂ ਦੇ ਵਿੱਚ ਇਹ ਗਲਤ ਫਹਿਮੀਆਂ ਫੈਲਾਉਂਦਾ ਸੀ ਕਿ ਮੈਂ ਆਪਣੇ ਪ੍ਰਵਚਨਾਂ ਦੇ ਨਾਲ ਤੁਹਾਡੇ ਦੁੱਖ ਦੂਰ ਕਰ ਦੇਵਾਂਗਾ। ਤੇ ਬੰਦ ਕਮਰੇ ਦੇ ਵਿੱਚ ਹੀ ਇਹ ਮਿਲਦਾ ਸੀ, ਬਸ ਇੱਕ ਵਾਰ ਇੱਕ ਪਰਿਵਾਰ ਹੀ ਇਸ ਦੇ ਕਮਰੇ ਦੇ ਵਿੱਚ ਜਾ ਸਕਦਾ ਸੀ ਤੇ ਉਸ ਤੋਂ ਬਾਅਦ ਇਸ ਦੇ ਜੋ ਸੇਵਾਦਾਰ ਸੀ ਉਹ ਕਮਰੇ ਦੇ ਗੇਟ ਦੇ ਬਾਹਰ ਖੜ ਜਾਂਦੇ ਤੇ ਚਾਹੇ ਕੋਈ ਔਰਤ ਹੁੰਦੀ ਜਾਂ ਮਰਦ ਹੁੰਦਾ, ਉਹ ਇਸ ਦੇ ਕਮਰੇ ਦੇ ਵਿੱਚ ਜਾਂਦਾ ਤੇ ਇਹ ਕਮਰੇ ਦੇ ਵਿੱਚ ਲਿਜਾ ਕੇ ਹੀ ਉਸ ਨੂੰ ਪ੍ਰਵਚਨ ਦਿੰਦਾ ਜਾਂ ਉਸ ਦੇ ਨਾਲ ਜੋ ਵੀ ਗੱਲਬਾਤ ਕਰਦਾ ਸੀ ਇਹ ਬੰਦ ਕਮਰੇ ਦੇ ਵਿੱਚ ਕਰਦਾ ਸੀ। ਮੋਗਾ ਦੀ ਡਿਸਟ੍ਰਿਕਟ ਕੋਰਟ ਨੇ ਇਸ ਬਾਬੇ ਨੂੰ ਰੇਪ ਦੇ ਮਾਮਲੇ ਦੇ ਵਿੱਚ 10 ਸਾਲ ਦੀ ਸਜ਼ਾ ਸੁਣਾ ਦਿੱਤੀ ਹੈ। ਹੁਣ ਦੇਖਣਾ ਹੋਵੇਗਾ ਕਿ ਬਾਬਾ ਇਸ ਫੈਸਲੇ ਦੇ ਵਿਰੁੱਧ ਹੁਣ ਅੱਗੇ ਅਪੀਲ ਕਰੇਗਾ ਤਾਂ ਇਸ ਬਾਬੇ ਦੀ ਇਹ ਸਜ਼ਾ ਇਦਾਂ ਹੀ ਬਰਕਰਾਰ ਰੱਖੀ ਜਾਂਦੀ ਹੈ ਜਾਂ ਵਧਾਈ ਜਾਂਦੀ ਹੈ, ਜਾਂ ਫਿਰ ਇਹ ਬਾਬਾ ਇਸ ਰੇਪ ਦੇ ਮਾਮਲੇ ਦੇ ਵਿੱਚੋਂ ਬਰੀ ਹੁੰਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਇੱਕ ਵਾਰ ਡਿਸਟ੍ਰਿਕਟ ਕੋਰਟ ਵੱਲੋਂ 10 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਲੋਕ ਆਪਣੀਆਂ ਪਰੇਸ਼ਾਨੀਆਂ ਲੈ ਕੇ ਬਾਬਿਆਂ ਕੋਲੇ ਜਾਂਦੇ ਨੇ, ਤੰਤਰ ਮੰਤਰ ਵਾਲਿਆਂ ਕੋਲੇ ਜਾਂਦੇ ਨੇ, ਤਾਂਤਰਿਕਾਂ ਕੋਲੇ ਜਾਂਦੇ ਨੇ। ਜਦੋਂ ਇਹ ਆਪਣੀ ਪਰੇਸ਼ਾਨੀ ਉਹਨਾਂ ਨੂੰ ਦੱਸਦੇ ਨੇ ਤਾਂ ਕੁਝ ਗੱਲਾਂ ਐਦਾਂ ਦੀਆਂ ਵੀ ਹੁੰਦੀਆਂ ਜੋ ਆਪਾਂ ਕਿਸੇ ਨੂੰ ਨਹੀਂ ਦੱਸਣੀਆਂ ਹੁੰਦੀਆਂ। ਜਦੋਂ ਇਹ ਬਾਬੇ ਉਹ ਗੱਲਾਂ ਪੁੱਛਦੇ ਨੇ ਤਾਂ ਉਸ ਤੋਂ ਬਾਅਦ ਇਹ ਫਿਰ ਉਸ ਬੰਦੇ ਨੂੰ ਜਾਂ ਔਰਤ ਨੂੰ ਬਲੈਕਮੇਲ ਕਰਦੇ ਨੇ ਤੇ ਔਰਤਾਂ ਦਾ ਸਰੀਰਕ ਸ਼ੋਸ਼ਣ ਹੁੰਦਾ ਹੈ। ਜ਼ਿਆਦਾਤਰ ਦੇਖਿਆ ਗਿਆ ਕਿ ਜੋ ਇਹ ਤਾਂਤਰਿਕ ਹੁੰਦੇ ਨੇ ਜਾਂ ਐਦਾਂ ਦੇ ਮਾੜੇ ਬਾਬੇ ਹੁੰਦੇ ਨੇ, ਕਿਉਂਕਿ ਬਾਬੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਜਿਵੇਂ ਕਹਿੰਦੇ ਨੇ ਕਿ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ, ਪਰ ਜ਼ਿਆਦਾਤਰ ਆਪਾਂ ਦੇਖਿਆ ਗਿਆ ਕਿ ਐਦਾਂ ਦੇ ਹੀ ਬਾਬੇ ਨਿਕਲ ਕੇ ਸਾਹਮਣੇ ਆ ਰਹੇ ਆ ਜਿਨ੍ਹਾਂ ਨੇ ਔਰਤਾਂ ਦਾ ਸ਼ੋਸ਼ਣ ਕੀਤਾ, ਲੋਕਾਂ ਨੂੰ ਮੂਰਖ ਬਣਾਇਆ। ਜਦੋਂ ਕਿਸੇ ਬੰਦੇ ਉੱਤੇ ਕੋਈ ਭੀੜ ਪੈਂਦੀ ਹੈ, ਕੋਈ ਉਸ ਦੀ ਜ਼ਿੰਦਗੀ ਵਿੱਚ ਮੁਸ਼ਕਲ ਆਉਂਦੀ ਆ, ਸਮੱਸਿਆ ਆਉਂਦੀ ਹੈ, ਔਂਕੜ ਆਉਂਦੀ ਹੈ, ਤਾਂ ਫਿਰ ਉਹ ਬੰਦਾ ਇਹ ਸੋਚਦਾ ਕਿ ਮੇਰੀ ਇਹ ਜ਼ਿੰਦਗੀ ਦੀ ਮੁਸ਼ਕਲ ਆਸਾਨ ਹੋ ਜਾਵੇ, ਮੈਂ ਇਸ ਮੁਸ਼ਕਲ ਦੇ ਵਿੱਚੋਂ ਨਿਕਲ ਜਾਵਾਂ, ਮੇਰੀ ਇਹ ਤਕਲੀਫ ਦੂਰ ਹੋ ਜਾਵੇ। ਤਾਂ ਫਿਰ ਬੰਦੇ ਨੂੰ ਲੱਗਦਾ ਕਿ ਕੋਈ ਐਦਾਂ ਦਾ ਕੰਮ ਹੋਵੇ ਕਿ ਕੋਈ ਫੂਕ ਮਾਰੇ ਤੇ ਮੈਂ ਠੀਕ ਹੋ ਜਾਵਾਂ, ਮੇਰੀ ਜ਼ਿੰਦਗੀ ਵਧੀਆ ਹੋ ਜਾਵੇ। ਤਾਂ ਫਿਰ ਉਹ ਐਦਾਂ ਦੇ ਬਾਬਿਆਂ ਦੇ ਝਾਂਸਿਆਂ ਦੇ ਵਿੱਚ ਆਉਂਦੇ ਨੇ, ਐਦਾਂ ਦੇ ਤਾਂਤਰਿਕਾਂ ਦੇ ਝਾਂਸਿਆਂ ਦੇ ਵਿੱਚ ਆਉਂਦੇ ਨੇ ਤੇ ਫਿਰ ਇਹ ਬਾਬੇ, ਇਹ ਤਾਂਤਰਿਕ ਉਹਨਾਂ ਦਾ ਸ਼ੋਸ਼ਣ ਕਰਦੇ ਨੇ। ਜਿਵੇਂ ਇਸ ਘਟਨਾ ਦੇ ਵਿੱਚ ਹੋਇਆ ਕਿ ਬਲਜਿੰਦਰ ਬਾਬੇ ਦੇ ਕੋਲ ਔਰਤ ਆਉਂਦੀ ਹੈ, ਉਹ ਵੀ ਆਪਣੀ ਕੋਈ ਪਰੇਸ਼ਾਨੀ ਲੈ ਕੇ ਆਈ ਸੀ, ਪਰ ਇਸ ਬਾਬੇ ਨੇ ਉਸ ਦੀ ਉਸ ਮਜਬੂਰੀ ਦਾ ਫਾਇਦਾ ਉਠਾਇਆ ਤੇ ਇਹ ਨੇ ਉਸ ਉੱਪਰ ਹੀ ਅੱਖ ਰੱਖ ਲਿੱਤੀ। ਇਹ ਔਰਤ ਦੀ ਉਮਰ ਲਗਭਗ 33 ਸਾਲ ਦੱਸੀ ਜਾਂਦੀ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ? ਤੁਸੀਂ ਇਹੋ ਜਿਹੇ ਬਾਬਿਆਂ ਬਾਰੇ, ਇਹੋ ਜਿਹੇ ਤਾਂਤਰਿਕਾਂ ਬਾਰੇ ਕੀ ਸੋਚਦੇ ਹੋ ਜੋ ਲੋਕਾਂ ਦਾ ਸ਼ੋਸ਼ਣ ਕਰਦੇ ਨੇ, ਜੋ ਲੋਕਾਂ ਨੂੰ ਮੂਰਖ ਬਣਾਉਂਦੇ ਨੇ? ਇਹ ਬਾਬੇ ਗਲਤ ਨੇ ਜਾਂ ਉਹ ਲੋਕ ਗਲਤ ਨੇ ਜੋ ਇਹੋ ਜਿਹੇ ਬਾਬਿਆਂ ਦੇ ਚੰਗੁਲ ਦੇ ਵਿੱਚ ਫਸ ਜਾਂਦੇ ਨੇ, ਜੋ ਇਹੋ ਜਿਹੇ ਬਾਬਿਆਂ ਦੇ ਉੱਤੇ ਵਿਸ਼ਵਾਸ ਕਰ ਲੈਂਦੇ ਆ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।